تسیں کدی سوچیا اے کہ ابلدے ہوئے پانی ਦੇ ਵਿੱਚ ਮਾਲਟੇ ਦੀਆਂ ਫਾੜੀਆਂ ਪਾ ਕੇ ਅਸੀਂ ਘਰ ਬਹਿ ਕੇ ਲੱਖਾਂ ਰੁਪਏ ਕਮਾ ਸਕਦੇ ਹਾਂ? ਇਹਦੇ ਵਾਸਤੇ ਅਸੀਂ ਚਾਰ ਸਾਫ਼ ਸੁਥਰੇ ਤੇ ਸੋਹਣੇ ਜਿਹੇ ਮਾਲਟੇ ਲਵਾਂਗੇ ਤੇ ਮਾਲਟਿਆਂ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਲਾਂਗੇ। ਮਾਲਟਿਆਂ ਦੀ ਪੀਲੀ ਛਿੱਲ ਦੇ ਥੱਲੇ ਚਿੱਟੇ ਵਾਲਾਂ ਲਈ ਇੱਕ ਹੋਰ ਛਿੱਲ ਹੁੰਦੀ ਐ, ਇਹਨੂੰ ਅਸੀਂ ਮਾਲਟਿਆਂ ਤੋਂ ਚੰਗੀ ਤਰ੍ਹਾਂ ਲਾਹ ਲਾਂਗੇ। ਉਸ ਤੋਂ ਬਾਅਦ ਮਾਲਟਿਆਂ ਦੀਆਂ ਸਾਰੀਆਂ ਫਾੜੀਆਂ ਅਸੀਂ ਵੱਖਰੀਆਂ ਵੱਖਰੀਆਂ ਕਰ ਲਾਂਗੇ ਤੇ ਫਾੜੀਆਂ ਕਰਦਿਆਂ ਹੋਇਆਂ ਜਿਹੜੀ ਸਫੈਦ ਵਾਲਾਂ ਲਈ ਛਿੱਲ ਹੋਏਗੀ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੇ ਤੁਸੀਂ video ਨੂੰ Like ਕਰ ਛੱਡੋ ਤੇ ਅਕਾਊਂਟ ਨੂੰ ਵੀ ਫਾਲੋ ਕਰ ਲਓ। ਨਾਲੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਕਿ video ਕਿਹੜੀ ਥਾਂ ਤੋਂ ਵੇਖਦੇ ਪਏ ਹੋ, ਤਾਕਿ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। ਹੁਣ ਇੱਕ ਕੜਾਹੀ ਦੇ ਵਿੱਚ ਇੱਕ ਗਲਾਸ ਪਾਣੀ ਦਾ ਉਬਾਲ ਲਾਂਗੇ ਤੇ ਸਾਰੀਆਂ ਮਾਲਟੇ ਦੀਆਂ ਫਾੜੀਆਂ ਉਬਲਦੇ ਹੋਏ ਪਾਣੀ ਦੇ ਵਿੱਚ ਪਾ ਛੱਡਾਂਗੇ ਤੇ ਨਾਲ ਹੀ ਦੋ ਤਿੰਨ ਮਾਲਟੇ ਦੇ ਪੱਤੇ ਤੇ ਦੋ ਤਿੰਨ ਮਾਲਟੇ ਦੀਆਂ ਛਿੱਲਾਂ ਵੀ ਜਿਹੜੀਆਂ ਉਬਲਦੇ ਹੋਏ ਪਾਣੀ ਦੇ ਵਿੱਚ ਪਾ ਛੱਡਾਂਗੇ। ਤੇ ਇਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਕਿ ਇਹਨਾਂ ਦਾ ਅਸੀਂ ਕੀ ਕਰਾਂਗੇ। ਮਾਲਟੇ ਦੇ ਪੱਤੇ ਤੇ ਛਿੱਲਾਂ ਜਿਹੜੀਆਂ ਵਾ, ਉਹ 2 ਕੁ ਮਿੰਟ ਉਬਾਲਣ ਤੋਂ ਬਾਅਦ ਅਸੀਂ ਬਾਹਰ ਕੱਢ ਲਾਂਗੇ ਤੇ ਉਸ ਤੋਂ ਬਾਅਦ ਮਾਲਟੇ ਦੀਆਂ ਫਾੜੀਆਂ ਨੂੰ ਅਸੀਂ 8 ਤੋਂ 10 ਮਿੰਟ ਤੱਕ ਉਬਲਣ ਦੇਵਾਂਗੇ। ਜਦੋਂ ਮਾਲਟੇ ਦੀਆਂ ਫਾੜੀਆਂ ਗਲ ਕੇ ਬਿਲਕੁਲ ਨਰਮ ਹੋ ਜਾਣਗੀਆਂ ਤੇ ਫਿਰ ਚੁੱਲ੍ਹਾ ਬੰਦ ਕਰ ਦਾਂਗੇ ਤੇ ਇੱਕ ਮੈਸ਼ਰ ਲੈ ਕੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਪਾਣੀ ਦੇ ਵਿੱਚ। ਮਾਲਟੇ ਦੀਆਂ ਫਾੜੀਆਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰਨ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਵਾਸਤੇ ਠੰਡਾ ਹੋਣ ਲਈ ਰੱਖ ਦਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਕਿਸੇ ਛਾਨਣੀ ਦੇ ਨਾਲ ਇਹਨੂੰ ਛਾਣ ਕੇ ਤੇ ਇਹਦਾ ਜੂਸ ਤੇ ਪਲਪ ਵੱਖਰੀ ਕਰ ਲਾਂਗੇ ਤੇ ਜਿਹੜੀਆਂ ਇਹਦੀਆਂ ਛਿੱਲਾਂ ਛੁੱਲਾਂ ਤੇ ਬੀ ਆ, ਉਹਨੂੰ ਅਸੀਂ ਕੱਢ ਦਾਂਗੇ। ਹੁਣ ਮੱਠੀ ਅੱਗ ਬਾਲ ਕੇ ਇੱਕ ਫਰਾਈ ਪੈਨ ਚੁੱਲ੍ਹੇ ਤੇ ਧਰਾਂਗੇ ਤੇ ਉਹਦੇ ਵਿੱਚ 1.5 ਕੱਪ ਖੰਡ ਦਾ ਪਾ ਦਾਂਗੇ ਤੇ ਨਾਲ ਹੀ ਅਸੀਂ 1.5 ਕੱਪ ਪਾਣੀ ਦਾ ਪਾ ਕੇ ਇਹਦਾ ਸੋਹਣਾ ਜਿਹਾ ਸ਼ੀਰਾ ਬਣਾ ਲਾਂਗੇ। ਸ਼ੀਰੇ ਨੂੰ ਜਦੋਂ ਪੰਜ ਸੱਤ ਉਬਾਲੇ ਆ ਜਾਣਗੇ ਤੇ ਫਿਰ ਅਸੀਂ ਮਾਲਟਿਆਂ ਦਾ ਜਿਹੜਾ ਜੂਸ ਤੇ ਪਲਪ ਬਣਾ ਕੇ ਰੱਖਿਆ ਵਾ, ਉਹ ਵੀ ਸਾਰਾ ਸ਼ੀਰੇ ਦੇ ਵਿੱਚ ਪਾ ਕੇ ਤੇ ਇਹਨੂੰ ਦਰਮਿਆਨੀ ਅੱਗ ਦੇ ਉੱਤੇ ਪਕਾਣਾ ਸ਼ੁਰੂ ਕਰ ਦਾਂਗੇ। ਦਰਮਿਆਨੀ ਅੱਗ ਦੇ ਉੱਤੇ ਅਸੀਂ ਇਹਨੂੰ ਪਕਾਈ ਜਾਣਾ ਵਾ ਤੇ ਆਸਤਾ ਆਸਤਾ ਇਹਦੇ ਦਰਮਿਆਨ ਦੇ ਵਿੱਚ ਇੰਜ ਦੀ ਪੀਲੀ ਜਿਹੀ ਝੱਗ ਬਣਨੀ ਸ਼ੁਰੂ ਹੋ ਜਾਏਗੀ ਤੇ ਇਸ ਝੱਗ ਨੂੰ ਅਸੀਂ ਕਿਸੇ ਚਮਚੀ ਚੁਮਚੀ ਦੇ ਨਾਲ ਬਾਹਰ ਕੱਢ ਲਾਂਗੇ। ਜਦੋਂ ਇਹ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਏਗਾ ਤੇ ਅੱਧੀ ਚਾਹ ਵਾਲੀ ਚਮਚੀ ਤੋਂ ਥੋੜ੍ਹਾ ਜਿਹਾ ਘੱਟ ਚਿੱਟਾ ਲੂਣ ਤੇ ਪੰਜ ਸੱਤ ਕਤਰੇ ਜਿਹੜੇ ਆ, ਉਹ ਨਿੰਬੂ ਦਾ ਰਸ ਵੀ ਅਸੀਂ ਇਹਦੇ ਵਿੱਚ ਪਾ ਛੱਡਾਂਗੇ। ਮਾਲਟੇ ਦੀ ਜਿਹੜੀ ਛਿੱਲ ਅਸੀਂ ਪਾਣੀ ਦੇ ਵਿੱਚ ਉਬਾਲੀ ਸੀ, ਉਹਦੀ ਬੈਕ ਸਾਈਡ ਤੋਂ ਚਿੱਟਾ ਜਿਹਾ ਗੂਦਾ ਜਿਹੜਾ ਹੁੰਦਾ ਵਾ, ਇਹਨੂੰ ਛੁਰੀ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਫਿਰ ਇਹਦੇ ਅਸੀਂ ਛੋਟੇ ਛੋਟੇ ਪੀਸ ਕਰਕੇ ਆਪਣੇ ਕੋਲ ਮਹਿਫੂਜ਼ ਕਰਕੇ ਰੱਖ ਲਾਂਗੇ ਤੇ ਇਹ ਜ਼ਰਦੇ ਦੇ ਵਿੱਚ ਬਹੁਤ ਹੀ ਚੰਗੇ ਲੱਗਦੇ ਆ। ਦੂਸਰੇ ਪਾਸੇ ਮਾਲਟਿਆਂ ਦਾ ਪਲਪ ਜਿਹੜਾ ਵਾ, ਅਸੀਂ ਸ਼ੀਰੇ ਦੇ ਵਿੱਚ ਪਾ ਕੇ ਪਕਾ ਰਹੇ ਸਾਂ, ਉਹ ਜਦੋਂ ਚੰਗੀ ਤਰ੍ਹਾਂ ਗਾੜ੍ਹਾ ਹੋ ਜਾਏਗਾ ਤੇ ਫਿਰ ਸਾਡਾ ਜੈਮ ਬਣ ਜਾਏਗਾ। ਇਸ ਪੁਆਇੰਟ ਦੇ ਉੱਤੇ ਅਸੀਂ ਪੀਲੇ ਰੰਗ ਦਾ ਫੂਡ ਕਲਰ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਛੱਡਾਂਗੇ ਤੇ ਫਿਰ ਅਸੀਂ ਇਹਨੂੰ ਠੰਡਾ ਕਰਨ ਤੋਂ ਬਾਅਦ ਕਿਸੇ ਸ਼ੀਸ਼ੇ ਦੇ ਜਾਰ ਦੇ ਵਿੱਚ ਪਾ ਕੇ ਤੇ 6 ਮਹੀਨੇ ਵਾਸਤੇ ਮਹਿਫੂਜ਼ ਕਰਕੇ ਰੱਖ ਸਕਦੇ ਹਾਂ ਤੇ ਤੁਸੀਂ ਇਹਨੂੰ ਬਾਜ਼ਾਰ ਦੇ ਵਿੱਚ ਵੇਚ ਕੇ ਵੀ ਲੱਖਾਂ ਰੁਪਏ ਕਮਾ ਸਕਦੇ ਹੋ। ਤੁਸੀਂ ਵੀ ਇਸ ਸੀਜ਼ਨ ਦੇ ਵਿੱਚ ਮਾਲਟਿਆਂ ਦਾ ਇਹ ਜੈਮ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਈਓ। ਮਿਲਦੇ ਹਾਂ ਇੱਕ ਹੋਰ video ਦੇ ਨਾਲ। ਆਪਣਾ ਬਹੁਤ ਸਾਰਾ ਧਿਆਨ ਰੱਖਿਓ। ਅੱਲਾ ਤੁਹਾਡਾ ਨਿਗਹਿਬਾਨ ਹੋਏ।